ਅੱਜ ਆਪਾਂ ਖੜੇ ਆ ਵੀਰੇ ਚੀਮੇ। ਹੁਣ ਹੋ ਗਈ ਵੀਰੇ ਠੰਡ, ਹੁਣ ਜਾਕਟਾਂ ਕੋਟੀਆਂ ਦੀ ਲੋੜ ਹੈ ਤੇ Brand Look ਤੇ ਆਉਣ ਦੀ ਲੋੜ ਹੈ। ਆ ਜਾ ਵੀਰੇ, ਅੰਦਰ ਆ ਜਾ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ। ਵਧੀਆ ਜੀ।
ਦੱਸੋ ਵੀਰੇ, ਆਪਾਂ ਨੇ ਆਫਰ ਕੀ ਲਾਇਆ ਹੁਣ?
ਆਫਰ ਆਪਾਂ ਨੇ ਇੱਕ ਆਹ ਪੈਂਟ ਸ਼ਰਟ ਲਾਈ ਹੈ 900 ਰੁਪਏ ਦਾ ਸੂਟ, ਸ਼ਰਟ
ਆ ਵੀਰੇ ਪੈਂਟ ਸ਼ਰਟ ਲਾਈ ਆ ਬਾਈ ਨੇ, ਦੇਖੋ
ਫੁੱਲ ਮੂਰੀ ਹੈ,
ਫੁੱਲ ਮੂਰੀ ਵਾਲੀ ਆ ਵੀਰੇ। ਇਹ ਮਿਲਣੀ ਆ ਬਾਈ ਜੀ 900 ਰੁਪਏ ਦਾ ਸੂਟ।
900 ਦਾ ਸੂਟ।
ਆਹ ਬਾਈ ਜੀ
ਸ਼ਰਟ ਇਹ ਮਿਲੂ ਆਪਾਂ ਨੂੰ 800 ਦਾ ਸੂਟ।
ਇਹ ਮਿਲਣਾ ਵੀਰੇ 800 ਰੁਪਏ ਦਾ। ਇਹਦੀ ਗਾਰੰਟੀ ਕੀ ਹੈ ਬਾਈ ਜੀ?
ਸ਼ਰਟ ਮਹੀਨੇ ਡੇਢ ਮਹੀਨੇ 'ਚ ਰੰਗ ਖਰਾਬ ਹੁੰਦਾ ਤਾਂ ਵਾਪਸੀ ਹੈ।
ਵੀਰੇ 2-4 ਧੋਆਂ ਦੇ ਵਿੱਚ ਤੁਹਾਡੀ ਸ਼ਰਟ ਸੁੰਗੜਦੀ ਆ, ਰੰਗ ਫੇਡ ਹੁੰਦਾ ਤਾਂ ਪੀਸ ਤੁਹਾਨੂੰ ਨਵਾਂ ਮਿਲੂਗਾ ਵੀਰੇ। ਹਾਂਜੀ ਬਾਈ ਜੀ।
ਉਸ ਤੋਂ ਬਾਅਦ ਆਪਣੇ ਕੋਲ ਜੈਕਟ ਆ ਗਈ,
ਇਹ ਵੀਰੇ ਲੇਡੀਜ਼ ਜੈਕਟ ਹੈ, ਆ ਪਰਪਲ ਦੇ ਕਲਰ ਦੇ ਵਿੱਚ ਆ ਗਈ ਇਹ ਵੀਰੇ।
ਇਹ 300 ਦੀ ਇੱਕ ਹੈ, 500 ਦੀਆਂ ਦੋ ਲਾ ਦਾਂਗੇ ਆਪਾਂ।
ਲਓ ਵੀਰੇ 500 ਦੀਆਂ ਦੋ, ਜਿਹੜੀ ਮੇਰੇ ਵੀਰ ਭੈਣ ਭਾਈ ਨੂੰ ਭੈਣਾਂ ਨੂੰ ਲੋੜ ਹੈ ਉਹ ਵੀਰੇ ਚੱਕ ਲਿਓ। ਹਾਂਜੀ
ਹਾਂ,
ਫੁੱਲ ਬਾਜੂ ਜੈਕਟ, ਇਹਦਾ ਕੀ ਰੇਟ ਕਰਤਾ ਬਾਈ?
ਇਹਦਾ 600 ਰੁਪਏ।
ਕੋਈ ਹੋਰ ਰਿਆਇਤ ਇਹਦੇ ਵਿੱਚ?
ਕੋਈ ਨਹੀਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਆਪਾਂ ਘੱਟ ਕਰ ਦੇ।
ਵੀਰੇ ਯਾਰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਸਾਡੇ ਕਰਕੇ 500 1000 ਰੁਪਏ ਦੀਆਂ ਦੋ ਲੈ ਜਿਓ ਵੀਰੇ ਯਾਰ।
1000 ਦੀਆਂ ਦੋ ਕਰਤੀਆਂ ਬਾਈ।
ਖੋਲ ਖੋਲ ਕੇ ਦਿਖਾ ਦੇ ਪੀਸ ਘੈਂਟ।
ਪੂਰੇ ਵਧੀਆ ਵਧੀਆ ਇੰਪੋਰਟਡ ਪੀਸ ਨੇ। ਲੈ ਬਈ, ਕਲਰ ਵੀ ਐਨ ਫੁੱਲਾਂ ਵਰਗੇ, ਦੇਖੋ ਖਿੜੇ ਖਿੜੇ ਦੇਖੋ ਜੀ। ਤੇ ਆਹ ਬਾਈ
ਇਹ ਕਾਰਗੋ ਆ ਗਿਆ, 700 ਰੁਪਏ ਦਾ ਇੱਕ ਪੀਸ ਹੈ।
ਕਾਰਗੋ ਦਾ, ਇਹਦੇ ਵਿੱਚ ਵੀ ਬਾਈ ਕੋਈ ਲੈਸ ਹੋਊਗਾ?
ਇਹਦੇ 'ਚ ਵੀ ਕਰ ਦਾਂਗੇ ਆਪਾਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ।
ਹਾਂ ਬਾਈ, ਵੀਡੀਓ ਸ਼ੇਅਰ ਕਰਕੇ ਆ ਜਿਓ ਵੱਧੋ ਵੱਧ ਤੇ ਲੈਸ ਵੱਧੋ ਵੱਧ ਲੈ ਜਿਓ।
ਵੀਰੇ ਯਾਰ ਸਾਡੇ ਕਰਕੇ ਹਰੇਕ ਚੀਜ਼ ਤੇ ਤੁਹਾਨੂੰ ਆਫਰ ਦਵਾ ਦਾਂਗੇ। ਇਹ ਬਾਈ ਜੀ ਕਿੰਨੇ ਦੱਸਿਆ ਤੁਸੀਂ?
ਇਹ 700 ਦਾ ਇੱਕ ਲੱਗ ਜੂ।
ਵੀਰੇ 700 ਦਾ ਇੱਕ ਹੈਗਾ, 1200 ਰੁਪਏ ਤੁਹਾਨੂੰ ਦੋ ਦਵਾ ਦਾਂਗੇ ਵੀਰੇ ਲੌਂਗ ਕੋਟ।
ਹਾਂ, ਇਹ ਕਾਰਗੋ ਨੇ ਬਾਈ, ਬਹੁਤ ਵਧੀਆ ਮਾਲ ਆ ਬਾਈ। ਆਹ ਦੇਖੋ, ਲਓ ਜੀ।
ਇੱਕ
ਤੇ ਉਸ ਤੋਂ ਬਾਅਦ ਆ ਗਈਆਂ ਬਾਈ ਓਵਰਸਾਈਜ਼ ਵੀ ਆ ਗਏ, ਜਿਨ੍ਹਾਂ ਦਾ ਬਾਈ ਉਹਦਾ ਕਹਿਣਾ ਮੇਰੇ ਵਾਂਗੂ ਥੋੜਾ ਜਿਹਾ ਢਿੱਡ ਨਿਕਲਿਆ ਹੋਇਆਗਾ।
ਓਵਰ ਸਾਈਜ਼ ਓਵਰ ਸਾਈਜ਼ ਕੋਟ ਨੇ ਇਹ। ਇਹ 38, 40, 42 ਕਮਰ ਤੱਕ ਦੇ
38, 40, 42 ਸਾਰੇ ਕਮਰਾਂ ਪਈਆਂ ਨੇ ਐਨ ਖੁੱਲੇ ਡੁੱਲੇ। ਇਹਦੇ ਵਿੱਚ ਵੀ ਬਹੁਤ ਵਧੀਆ।
ਦਿਖਾ ਦਿਓ।
ਇਹਦਾ ਬਾਈ ਕੀ ਰੇਟ ਆ?
ਇਹਦਾ ਵੀ ਆਪਾਂ 600 ਦਾ ਇੱਕ ਪੀਸ ਲਾ ਦਾਂਗੇ।
600 ਦਾ ਇੱਕ ਤੇ ਦੋ ਬਾਈ।
ਹਾਂ, ਇਹ ਵੀ ਤੁਹਾਡੇ ਕਰਕੇ 1000 ਦੇ ਦੋ ਲਾ ਦਾਂਗੇ।
ਵੀਰੇ 1000 ਰੁਪਏ ਦੇ ਇਹ ਵੀ ਵੱਡੇ ਵਾਲੇ ਜਿਹੜੇ, ਇਹ ਵੀ ਤੁਹਾਨੂੰ 1000 ਰੁਪਏ ਦੋ ਦਵਾ ਦਾਂਗੇ। ਵੀਡੀਓ ਸ਼ੇਅਰ ਕਰਕੇ ਜਿਹੜਾ ਬੰਦਾ ਆਊਗਾ 1000 ਦੇ ਦੋ ਫੁੱਲ ਸਾਈਜ਼ ਵਾਲੇ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਪਾਂ ਨੂੰ ਦਿਖਾਊ, ਉਹਨੂੰ ਆਪਾਂ 1000 ਦੇ ਦੋ ਦੇ ਦਾਂਗੇ।
ਲੈ ਬਈ, ਇਹਦੇ ਵਿੱਚ ਵੀ ਕੁਆਲਿਟੀ ਐਨ ਪੂਰੀ ਵਧੀਆ ਪਈ ਹੈਗੀ, ਦੇਖੋ ਪੀਸ ਪੂਰੇ ਐਨ ਵਧੀਆ ਵਧੀਆ। ਤੇ ਉਸ ਤੋਂ ਬਾਅਦ ਬਈ ਆਹ ਕੋਟੀਆਂ, ਕੋਟੀ ਲਓ ਜੀ, ਆਹ ਹੈਗੀ ਆ ਬਈ ਚੈਨ ਵਾਲੀ ਜਮਾਂ ਫਰੈਸ਼ ਕੋਟੀ ਦੇਖੋ।
ਹਾਂ, ਇਹ ਕੋਟੀ ਆ ਗਈ, ਇਹ 300 ਰੁਪਏ ਦੀ ਕੋਟੀ ਹੈ।
ਤੇ ਉਸ ਤੋਂ ਬਾਅਦ ਇਹ ਹੈਗੀ ਆ ਬਈ ਬੀ ਸ਼ੇਪ ਚ ਗਲੇ ਵਾਲੀ, ਇਹਦੀ ਆਪਣੀ ਬਟਨਾਂ ਵਾਲੀ।
ਇਹ ਬਾਈ ਕੀ ਰੇਂਜ ਚ ਕਰਤੀਆਂ?
ਇਹ 300 ਰੁਪਏ ਦੀ ਇੱਕ ਹੈ।
300 ਦੀ ਇੱਕ। ਪੂਰਾ ਐਨ ਪੋਰਟਡ ਲੁਕਾ।
ਆ ਲਕੋਸਟਾ ਦਾ ਪੀਸ ਹੈ, ਐਕਸਪੋਰਟ ਦਾ ਓਰੀਜਨਲ ਮਾਲ ਹੈ ਇਹ। ਇੱਕ ਆ ਦੇਖੋ ਬਲੈਕ ਆ, ਪ੍ਰਿੰਟਡ ਸਾਰੇ ਤਰ੍ਹਾਂ ਦਾ ਮਾਲ ਹੈ ਵੀਰੇ।
ਵੀਰੇ ਆਹ ਦਿਖਾ ਦੇ ਕਲਰ। ਆਹ ਦੇਖੋ ਵੀਰੇ, ਕਲਰ ਕਿੰਨਾ ਸੋਹਣਾ ਯਾਰ।
ਆ ਦੇਖੋ ਪੀਸ ਪੂਰੇ ਐਨ ਸਾਫ ਸੁਥਰੇ ਘੈਂਟ ਪੀਸ ਨੇ, ਮੋਟੀ ਬੁਣਤੀ ਸਾਰਾ ਕੁਝ ਹੈਗਾ ਵੀਰੇ ਇਹਦੇ ਚ, ਜਿੱਪਰ ਜੁੱਪਰ ਸਭ ਹੈ।
ਆਹਾ ਵੀਰੇ,
ਆ ਵੀਰੇ ਹੁੱਡੀ ਆ ਗਈ ਇੱਧਰ,
ਇਹ ਹੁੱਡੀ ਆ ਗਈ ਬਾਈ, ਦੇਖੋ
ਇਹ ਹੁੱਡੀ ਆ ਗਈ।
ਕੈਪ ਵਾਲੀ।
ਇਹਦੇ ਚ ਇਹ ਵੀ 300 ਰੁਪਏ ਦੀ ਹੈ।
ਇਹ ਕਿੰਨੇ ਦੀ ਆ ਬਾਈ ਜੀ? 300 ਰੁਪਏ ਦੀ ਆ ਵੀਰੇ, ਦੋ ਲੈ ਜਾਓ 550 ਰੁਪਏ ਦੀਆਂ,
ਨਾ 500 ਦੀਆਂ ਕਰਦੇ ਯਾਰ, 500 ਦੀਆਂ ਕਰਤੀਆਂ ਬਾਈ।
ਚਲੋ 500 ਦੀਆਂ ਦੋ ਦੇ,
500 ਰੁਪਏ ਦੀਆਂ ਕਰਤੀਆਂ ਵੀਰੇ ਆਫਰ।
ਬਸ ਵੱਧੋ ਵੱਧ ਵੀਡੀਓ ਸ਼ੇਅਰ ਕਰਕੇ ਆ ਜਿਓ,
ਜਿਹੜਾ ਸ਼ੇਅਰ ਕਰਕੇ ਆਊ ਉਹਨੂੰ 500 ਦੀਆਂ ਦੋ ਦੇ ਦਾਂਗੇ ਆਪਾਂ।
ਵੀਰੇ ਨਵੇਂ ਸਾਲ ਤੇ ਆਫਰ ਦੇਣਾ ਬਾਈ ਨੇ, 10 ਜਣਿਆਂ ਨੂੰ ਜਾਕਟਾਂ ਫ੍ਰੀ ਦੇਵਾਂਗੇ ਵੀਰੇ
ਆ ਦੇ
ਫ੍ਰੀ ਦੇਣੀਆਂ ਨੇ।
ਨਵੇਂ ਸਾਲ ਤੇ।
ਹਾਂ,
ਬਿਨਾਂ ਬਾਂਹ ਵਾਲੀਆਂ ਜੈਕਟਾਂ ਆਪਾਂ ਤੁਹਾਨੂੰ ਨਵੇਂ ਸਾਲ ਤੇ 10 ਜਣਿਆਂ ਨੂੰ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੋਈ ਹੈ ਉਹਨਾਂ ਨੂੰ ਫ੍ਰੀ ਦਿੱਤੀ ਹੈ, ਗਿਫਟ ਦਿੱਤਾ ਜਾਊਗਾ ਉਹਨੂੰ।
ਵੱਧੋ ਵੱਧ ਸ਼ੇਅਰ ਕਰਕੇ ਸਕਰੀਨਸ਼ਾਟ ਸਾਨੂੰ ਆ ਕੇ ਦਿਖਾਵੇ। ਹਾਂ, ਉਹਨਾਂ ਨੂੰ 10 ਜਣਿਆਂ ਨੂੰ ਗਿਫਟ ਦਿੱਤਾ ਜਾਊਗਾ ਜੈਕਟ ਦਾ।
ਆਹ ਲਓ ਵੀਰੇ ਗਰਮ ਲੋਅਰ ਇਹ ਵੀਰੇ।
ਇਹ ਵੀ 300 ਰੁਪਏ ਦੀ ਹੈ।
ਆਹ ਲਓ ਵੀਰੇ, 300 ਰੁਪਏ ਦਾ ਲੋਅਰ ਮਿਲਣਾ ਤੁਹਾਨੂੰ ਗਰਮ ਆ।
ਇਹ 'ਚ ਵੀ ਆਫਰ ਬਾਈ 500 ਦੀਆਂ ਦੋ ਹੀ ਕਰਾ ਦਿੰਨੇ ਆ।
ਆ ਦੇ ਇਹ ਵੀ ਕਰ ਦੋ ਕੋਈ।
ਕਰਾ ਦਈਏ ਬਾਈ?
ਆਹ ਲੈ ਵੀਰੇ, ਵੀਡੀਓ ਕਰਦੇ ਸ਼ੇਅਰ, ਬਾਈ ਦਾ ਸਕਰੀਨ ਤੇ ਨੰਬਰ ਚੱਲਦਾ।
ਲੈ ਬਈ, ਇਹ 'ਚ ਵੀ ਕਰਤੀ।
ਤੇ ਆਪਾਂ ਤੁਹਾਨੂੰ ਮੈਂਸ਼ਨ ਕਰ ਦਾਂਗੇ ਗਰੁੱਪ ਦੇ ਵਿੱਚ ਐਡ ਹੋਣ ਵਾਸਤੇ ਵੀ।
ਹਾਂ, ਥੱਲੇ ਬਾਈ ਨੰਬਰ ਪਾ ਲਓ ਸਾਰੇ, ਉਹਨਾਂ ਦੇ ਨੰਬਰ ਸਾਰੇ ਗਰੁੱਪ ਦੇ ਵਿੱਚ ਐਡ ਹੋ ਜਾਣਗੇ।
ਜਿਹਨੇ ਗਰੁੱਪ 'ਚ ਐਡ ਹੋਣਾ ਵੀਰੇ, ਬਾਈ ਨੂੰ ਮੈਸੇਜ ਕਰ ਦਿਆ ਕਰੋ।
ਕਮੈਂਟਾਂ ਦੇ ਵਿੱਚ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਦਿਓ ਤੇ ਤੁਹਾਡਾ ਗਰੁੱਪ ਦੇ ਵਿੱਚ ਜਿਹੜੀ ਵੀ ਨਵੀਂ ਕੁਆਲਿਟੀ ਆਊਗੀ, ਨਵੀਂ ਵੈਰਾਈਟੀ ਆਊਗੀ, ਸਾਰੀ ਉਹ ਗਰੁੱਪ ਦੇ ਵਿੱਚ ਡੇਲੀ ਡੇਲੀ ਅਪਲੋਡ ਕੀਤੀ ਜਾਂਦੀ ਹੈ।
ਆਹ ਦੇਖੋ ਵੀਰੇ, ਆਪਣੀ ਪਾਈ ਹੋਈ ਹੈ ਜਾਕਟ, 300 ਰੁਪਏ ਲੈਤੀ ਆ ਬਾਈ ਤੋਂ। ਬਹੁਤ ਘੈਂਟ ਚੀਜ਼ ਹੈ ਬਾਈ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।